ਸਤਿ ਸ੍ਰੀ ਅਕਾਲ ਜੀ। ਸੋ ਤੁਸੀਂ ਦੇਖ ਰਹੇ ਹੋ Rattan TV channel ਤੇ ਤੁਹਾਡਾ ਸਵਾਗਤ ਹੈ। ਸੋ ਅੱਜ ਅਸੀਂ ਪਹੁੰਚੇ ਹਾਂ ਪਿੰਡ ਮਾਈਸਰਖਾਨਾ, ਜੋ ਕਿ ਮਾਨਸਾ ਰੋਡ ਤੇ ਸਥਿਤ ਹੈ। ਤੇ ਮਾਈਸਰਖਾਨੇ ਦੇ ਵਿੱਚ ਬਹੁਤ ਹੀ ਪ੍ਰਾਚੀਨ ਮੰਦਿਰ, ਬਹੁਤ ਹੀ ਸ਼ਰਧਾ, ਬੜੀ ਭਾਵਨਾ ਲੋਕਾਂ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਇਹ ਮੰਦਿਰ ਦੁਰਗਾ ਮਾਤਾ ਮੰਦਿਰ, ਜੇ ਕਿ ਮਾਈਸਰਖਾਨੇ ਕਾਫੀ ਮੇਲਾ ਵੀ ਬਹੁਤ ਭਰਦਾ ਹੈ ਜੀ 6 ਮਹੀਨਿਆਂ ਬਾਅਦ। ਸੋ ਇੱਥੇ ਬਾਜ਼ਾਰ ਵੀ ਲੱਗੇ ਹੋਏ ਨੇ, ਆਓ ਤੁਹਾਨੂੰ ਦਿਖਾ ਦਈਏ। ਇੱਧਰ ਮਾਤਾ ਜੀ ਬੈਠੇ ਨੇ, ਇੱਧਰ ਵੇਖੋ ਰੇਹੜੀਆਂ ਲੱਗੀਆਂ ਹੋਈਆਂ, ਹੋਰ ਵੀ ਬਾਜ਼ਾਰ ਲੱਗੇ ਹੋਏ ਨੇ, ਸੰਗਤ ਵੀ ਖੜੀ ਹੈਗੀ। ਸੋ ਬਹੁਤ ਸਾਰੇ ਲੋਕਾਂ ਦਾ ਚਲੋ ਵਧੀਆ ਹੈ, ਕਿਸੇ ਵੀ ਤਰ੍ਹਾਂ ਦਾ ਗੁਰਦੁਆਰਾ ਹੋਵੇ, ਮੰਦਿਰ ਹੋਵੇ ਤਾਂ ਉੱਥੇ ਬਿਜ਼ਨਸ ਚੱਲ ਰਿਹਾ ਹੈ, ਕਮਾਈ ਦਾ ਸਾਧਨ ਵੀ ਬਣਿਆ ਹੋਇਆ ਹੈ। ਬਾਕੀ ਸੰਗਤਾਂ ਆਈਆਂ ਹੋਈਆਂ ਨੇ। ਹਾਂ ਭੈਣ ਜੀ, ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਤੁਹਾਨੂੰ ਵੀਰ ਜੀ, ਕਿੱਥੋਂ ਆਏ ਹੋ ਵੀਰੇ?
ਅਸੀਂ ਜੀ ਹਾਂਜੀ, ਬਰਨਾਲੇ ਤੋਂ ਜੀ।
ਮਲੇਰਕੋਟਲਾ। ਅੱਛਾ, ਇੱਥੋਂ ਬਾਰੇ ਤੁਹਾਨੂੰ ਕਿਵੇਂ ਪਤਾ ਲੱਗਿਆ ਇੱਥੇ ਤੁਸੀਂ ਆਏ ਹੋ?
ਸਾਡੇ ਰਿਸ਼ਤੇਦਾਰੀ ਹੈ ਜੀ ਇੱਥੇ।
ਅੱਛਾ, ਤੇ ਪਹਿਲਾਂ ਵੀ ਆਏ ਹੋ ਕਦੇ ਇੱਥੇ?
ਪਹਿਲਾਂ ਬਹੁਤ ਵਾਰ ਆਏ ਮੇਲੇ ਤੇ, 6-6 ਮਹੀਨੇ ਬਾਅਦ ਆਉਂਦੇ ਰਹਿੰਦੇ ਜੀ।
ਅੱਛਾ, ਕਿਸ ਤਰ੍ਹਾਂ ਕਿ ਇੱਥੇ ਤੁਹਾਡੀ ਮਨੋਕਾਮਨਾ ਪੂਰੀ ਹੁੰਦੀ ਹੈ ਕੋਈ?
ਹਾਂਜੀ ਹਾਂਜੀ, ਬਹੁਤ ਮਨੋਕਾਮਨਾ ਜੀ, ਸਾਰੀਆਂ ਪੂਰੀਆਂ ਹੁੰਦੀਆਂ ਮਨੋਕਾਮਨਾ।
ਠੀਕ ਹੈ ਜੀ। ਸੋ ਆਓ ਜੀ, ਕਰਦੇ ਹਾਂ ਗੱਲਬਾਤ ਹੋਰ ਵੀ ਅੱਗੇ। ਬਾਬਾ ਜੀ ਕੋਲ ਵੀ ਆ ਬੈਠੇ ਨੇ, ਵੇਖੋ।
ਮਾਤਾ ਦੀ।
ਅੱਛਾ, ਮਾਤਾ ਦੀ ਮਿੱਟੀ ਜਿਹਨੇ ਸੁੱਖੀ ਹੁੰਦੀ ਹੈ।
ਹਾਂ ਹਾਂ, ਸੁੱਖੀ ਹੁੰਦੀ ਆ ਜੀ।
ਅੱਛਾ, ਠੀਕ ਹੈ।
ਮਿੱਟੀ ਕੱਢਦੇ ਨੇਗੇ।
ਉਹਨਾਂ ਵਾਸਤੇ ਲਿਫਾਫੇ ਰੱਖੇ ਆ?
ਉਹਨਾਂ ਵਾਸਤੇ ਆ ਜੀ।
ਇਹਦਾ ਲਿਫਾਫੇ ਤਾਂ ਲੈਂਦੇ ਵੀ ਕੁਛ ਕਿ ਊਂ?
ਆਪਦੀ ਖੁਸ਼ੀ ਨਾਲ ਦੇ ਵੀ ਜਾਂਦੇ ਆ ਜੀ, 10 ਵੀ ਦੇ ਜਾਂਦੇ ਆ, 100 ਵੀ ਦੇ ਜਾਂਦੇ ਨੇ, 5 ਵੀ ਦੇ ਜਾਂਦੇ ਨੇਗੇ।
ਅੱਛਾ,
ਕੋਈ ਮੰਗ ਨਹੀਂ ਮੰਗਦੇ ਹੈਗੇ।
ਠੀਕ ਹੈ। ਚਲੋ ਲੋ ਜੀ, ਬਾਬਾ ਜੀ ਨੇ ਦੱਸਿਆ ਹੈ ਤੇ ਇਹਨਾਂ ਦਾ ਵੀ ਚਲੋ ਇੱਕ ਵਧੀਆ ਰੋਟੀ ਬਣੀ ਹੈ। ਲਿਫਾਫੇ ਲੈ ਕੇ ਬਹਿ ਜਾਂਦੇ ਨੇ ਤੇ ਮਿੱਟੀ ਜਦੋਂ ਲਿਫਾਫਾ ਦਿੰਦੇ ਲੋਕ, ਮਿੱਟੀ ਸੁੱਖੀ ਹੁੰਦੀ ਜਿਹਨੇ, ਮਿੱਟੀ ਚੜ੍ਹਦੀ ਹੈ, ਮਿੱਟੀ ਨਿਕਲਦੀ ਹੈ ਇੱਥੇ। ਤੇ ਉਸ ਤੋਂ ਬਾਅਦ ਇਹਨਾਂ ਨੇ ਕਹਿੰਦੇ ਲਿਫਾਫੇ ਦੇ ਨਾਲ ਨਾਲ ਤੇ ਕੋਈ ਇਹਨਾਂ ਨੂੰ 10 ਦੇ ਜਾਂਦਾ, 20 ਜਾਂਦਾ, ਕੋਈ 100 ਵੀ ਦੇ ਜਾਂਦਾ ਹੈ। ਸੋ ਬਹੁਤ ਵਧੀਆ ਗੱਲ ਹੈ, ਚਲੋ ਸ਼ਰਧਾ ਦੀ ਗੱਲ ਹੈਗੀ। ਆਓ ਅੱਗੇ ਵੀ ਚੱਲਦੇ ਹਾਂ ਆਪਾਂ, ਦੇਖਦੇ ਹਾਂ, ਤੁਹਾਨੂੰ ਦਿਖਾਉਣੇ ਆ ਜਿੱਥੇ ਮਿੱਟੀ ਨਿਕਲਦੀ ਹੈ, ਮਿੱਟੀ ਚੜ੍ਹਦੀ ਹੈ। ਹਾਂਜੀ, ਸਲੋ ਜੀ, ਅਸੀਂ ਜਾ ਰਹੇ ਹਾਂ ਉੱਪਰ ਅੱਜ ਹੁਣ ਦਿਖਾਉਣੇ ਜਿੱਥੇ ਕਿ ਮਿੱਟੀ ਵੀ ਨਿਕਲਦੀ ਹੈ, ਸੰਗਤਾਂ ਲਿਫਾਫੇ 'ਚ ਪਾ ਕੇ ਆਉਂਦੀਆਂ ਤੇ ਇੱਥੇ ਮਿੱਟੀ ਗੇਰਦੀਆਂ ਨੇ। ਇਸ ਕਰਕੇ ਲਿਫਾਫੇ ਦੇ ਵਿੱਚ ਮਿੱਟੀ ਵਗੈਰਾ ਤੋਂ ਢੇਰ ਲੱਗੇ ਹੋਏ ਨੇ। ਸੋ ਇਹ ਵੀ ਬੜੀ ਸ਼ਰਧਾ ਲੋਕਾਂ ਦੇ ਵਿੱਚ। ਸੋ ਆਮ ਕਈ ਵਿਦਵਾਨ ਕਹਿ ਦਿੰਦੇ ਨੇ ਵੀ ਮਿੱਟੀ ਨਾਲ ਮਿੱਟੀ ਕੀ ਹੋਣਾ, ਇਸ ਮਿੱਟੀ ਨੂੰ ਕੀ ਪੂਜਣਾ ਹੈ, ਪਰ ਜਿਨ੍ਹਾਂ ਦੀ ਸ਼ਰਧਾ ਹੈ, ਜਿਨ੍ਹਾਂ 'ਚ ਭਾਵਨਾ ਹੈ, ਉਹਨਾਂ ਵਾਸਤੇ ਮਿੱਟੀ ਵੀ ਇੱਕ ਪਵਿੱਤਰ ਜਗ੍ਹਾ ਹੈ, ਪਵਿੱਤਰ ਹੈ।
ਹਾਂਜੀ, ਕਈ ਵਾਰੀ ਆਸਥਾ ਤੇ ਸ਼ਰਧਾ ਕਈ ਵਾਰੀ ਕਹਿ ਦਿੰਦੇ ਨਾ ਵਿਦਵਾਨ, ਉਹ ਕਈ ਵਾਰੀ ਭਾਰੀ ਵੀ ਪੈ ਸਕਦੀ ਹੈ। ਕਿਸੇ ਨੂੰ ਵੀ ਕਿਸੇ ਧਰਮ ਦਾ ਵੈਸੇ ਮਾੜਾ ਨਹੀਂ ਕਹਿਣਾ ਚਾਹੀਦਾ, ਧਰਮ ਕੋਈ ਨਹੀਂ ਮਾੜਾ ਹੁੰਦਾ। ਬਾਕੀ ਅੱਜ ਕੱਲ੍ਹ ਕਈ ਵਾਰ ਦੇਖਦੇ ਧਰਮਾਂ ਦੇ ਵਿੱਚ ਜਿਹੜੇ ਕਿ ਬੰਦੇ ਮਾੜੇ ਹੋ ਸਕਦੇ ਨੇ, ਪਰ ਧਰਮ ਕੋਈ ਨਹੀਂ ਮਾੜਾ। ਸੋ ਦੇਖ ਸਕਦੇ ਹੋ ਤੁਸੀਂ, ਆਹ ਸਾਰੀ ਦਿਖਾਓ ਜੀ, ਪੂਰਾ ਘੁੰਮ ਕੇ ਦਿਖਾਓ ਜਿੱਥੇ ਮਿੱਟੀ ਨਿਕਲਦੀ ਹੈ ਮਾਤਾ ਦੀ। ਬੜਾ ਹੀ ਸ਼ਰਧਾ ਭਾਵਨਾ ਦੇ ਨਾਲ ਲੋਕਾਂ ਨੇ ਝੰਡੀਆਂ ਵੀ ਲਾਈਆਂ ਨੇ, ਇਹਦੇ ਵਿੱਚ ਮਾਇਆ ਵੀ ਪਾਈ ਜਾਂਦੀ ਹੈ, ਫੁੱਲ ਵੀ ਚੜਾਏ ਜਾਂਦੇ ਨੇ। ਸੋ ਤੁਸੀਂ ਦੇਖ ਸਕਦੇ ਹੋ ਇਹ ਬਠਿੰਡੇ ਦਾ ਮੈਸਰਖਾਨੇ ਦਾ ਮੰਦਿਰ ਹੈ ਜੀ। ਸੋ ਆਓ ਤੁਹਾਨੂੰ ਅੰਦਰ ਦੀਆਂ ਵੀ ਤਸਵੀਰਾਂ ਦਿਖਾਈਏ, ਆਓ ਚੱਲੀਏ। ਸੋ ਆਓ ਜੀ, ਅਸੀਂ ਪਹੁੰਚ ਚੁੱਕੇ ਹਾਂ ਮੰਦਿਰ ਦੇ ਅੰਦਰ, ਦਰਬਾਰ ਅੰਦਰ। ਸੋ ਦਰਬਾਰ ਦੀ ਬਾਹਰਲੀ ਦ੍ਰਿਸ਼ ਦਿਖਾਉਣੇ ਤੁਹਾਨੂੰ, ਆਇਓ ਕਰੀਏ ਦਰਸ਼ਨ। ਸੋ ਆਹ ਲਿਖਿਆ ਹੋਇਆ ਜੀ ਜੈ ਮਾਤਾ ਦੀ। ਸੋ ਸਾਡੇ ਨਾਲ ਪੰਡਤ ਜੀ ਵੀ ਮੌਜੂਦ ਨੇ। ਪੰਡਤ ਜੀ ਰਾਮ ਰਾਮ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਆਪਣਾ?
हाँ, राजेश शास्त्री, काशी बनारस से।
ਜੀ, ਬਨਾਰਸ ਸੇ ਹੋ।
हाँ जी।
ਅੱਛਾ, ਇਸ ਮੰਦਿਰ ਬਾਰੇ ਦੱਸੋ, ਇੱਥੇ ਦੀ ਕਿੰਨੀ ਕੁ ਮਾਨਤਾ ਹੈਗੀ?
हाँ, ये तो 5.5 साल पुरानी जो है कमालू दास जी भगत थे और वो ज्वाला माता जी जाया करते थे।
ਜੀ। ਜੀ।
तो जब वृद्धावस्था उनकी हो गई, बुढ़ापे जब आ गई, तो कहे माता अब तो आ नहीं सकते।
ਜੀ।
तो माता यहाँ पे प्रकट हुई ज्वाला जी और कहे कि हर प्रत्येक शुक्ल पक्ष के चांदनी छठ को मैं यहाँ पे आऊंगी।
ਜੀ। ਜੀ।
तो कहे कि क्या पहचान है छठ को आएगी? तो अंदर जब जो जोत जो चलती है मंदिर में, तो ये जोत जो है वो बड़ी हो जाती है, यानी उसकी लंबाई काफी हाइट बढ़ जाती है।
ਜੀ,
तो ये समझिए कि माता का प्रकट हो गया।
ਠੀਕ ਹੈ।
तो ठीक 12 बजे रात को माता का यहाँ प्रवेश होता है छठ के दिन रात्रि को, और पूरी रात रह कर के दिन में मैंने वापस फिर ज्वाला जी माता चली जाती है।
छठ में, ठीक है। ਠੀਕ ਹੈ।
और दूसरा चीज उन्होंने ये कहा कि जो भी भक्त श्रद्धालु यहाँ पे आएंगे, मत्था टेकेंगे, उनकी हर मनोकामना पूर्ण हो।
ਜੀ, ਠੀਕ ਹੈ।
तो 550 साल पुराने से 8 लाख 10 लाख श्रद्धालु आज तक दर्शन करते आ रहे हैं।
क्या बात।
और कालांतर में अपना जैसे भी चला, ये तीन मंदिर मैंने अपना हो गया। ऐसे तो पूरा पिंड कमालू दास के मेला लगता है और उनकी मान्यता है कि कोई भी भूमि है उनका तपस्थली है, पूरा ये गांव ही मैसरखाना, ये गांव ही उनका तपस्या स्थल है।
ਜੀ ਜੀ। ठीक है। आपने मेले की बात की है, मेला कब लगता है, कौन से दिनों में लगता है?
हाँ जी, मेला तो नवरात्रा में जो है ना, दोनों नवरात्रे के होते हैं, 4 नवरात्र होते हैं, 2 गुप्त होते हैं, एक माघ मास में होते हैं, एक आषाढ़ मास के शुक्ल पक्ष में होते हैं।
जी जी। जी।
आइए जो 2 ओपन चैत्र मास के और आसौच मास के जो अश्विन मास के होते हैं, उन मेलों में जो छठ की जो तिथियां होती हैं, तो उस दिन 12 बजे पंचमी के रात्रि को 12 बजे माता की आरती होती है, क्योंकि माता का आगमन होता है।
जी। जी।
और छठ को भी रात्रि को 12 बजे आरती होती है। 2 दिन जो है पूरे रात दिन मिला करके एक टाइम ही आरती होती है।
ठीक है। और जैसे आपको आजकल बात करें, आज वो ना सावन का महीना चल रहा है अब।
हाँ जी, हाँ।
इसमें कितनी श्रद्धा लोगों की है?
काफी है। जो नैना देवी से, ये यहाँ से चिंतपूर्णी से जो भी भक्त लौटते हैं या जाते हैं, तो अपना यात्रा के भी शुरुआत माता को माथा टेक कर करते हैं और आते भी हैं तो वो अपना समापन भी यहीं से करते हैं।
ਠੀਕ ਹੈ ਜੀ, ਮਿਹਰਬਾਨੀ।
क्यों? हाँ।
ਸੋ ਇਹ ਸੀ ਪੰਡਤ ਜੀ ਵੱਲੋਂ, ਵੇਖੋ ਇਸ ਮੰਦਿਰ ਬਾਰੇ ਖੂਬ ਦੱਸਿਆ ਗਿਆ ਹੈ। ਵੇਖੋ, ਕਹਿੰਦੇ ਨੇ ਜਦੋਂ ਛਠ ਦਾ ਵੀ ਮੇਲਾ ਲੱਗਦਾ ਹੈ, ਵੇਖੋ ਸਾਵਣ ਦੇ ਮਹੀਨੇ ਵਿੱਚ ਵੀ ਸੰਗਤਾਂ ਜੁੜਦੀਆਂ ਨੇ। ਤੇ ਇਹਨਾਂ ਨੇ ਦੱਸਿਆ ਕਿ ਰਾਤ ਨੂੰ 12 ਵਜੇ ਜੋਤ ਪ੍ਰਚੰਡ ਹੁੰਦੀ ਹੈ, ਜਿਹੜੀ ਜੋਤ ਚੱਲਦੀ ਹੈਗੀ, ਉਹ ਜੋਤ ਦੀ ਲੰਬਾਈ ਬਹੁਤ ਹੋ ਜਾਂਦੀ ਹੈ। ਕਹਿੰਦੇ ਉਦੋਂ ਮਾਤਾ ਪ੍ਰਗਟ ਹੁੰਦੀ ਹੈ ਤੇ ਉਸ ਤੋਂ ਬਾਅਦ ਸਵੇਰ ਅੰਮ੍ਰਿਤ ਵੇਲੇ ਦੇ ਨਾਲ ਹੀ ਉਹ ਚਲੇ ਜਾਂਦੇ ਨੇ ਮਾਤਾ ਜੀ। ਸੋ ਇੰਨਾ ਕੁਝ ਬੋਲਦੇ ਹੋਏ ਖਿਮਾ ਦੇ ਜਾਚਕ ਆਂ, ਮੈਂ ਤੁਹਾਡਾ ਆਪਣਾ ਜਸ਼ਨਜੀਤ ਰਤਨ ਬਠਿੰਡਾ, ਮੇਰੇ ਨਾਲ ਕੈਮਰਾਮੈਨ ਭਿੰਦਰ ਸਿੰਘ ਜੀ ਕੋਟਭਾਈ ਤੋਂ। ਸੋ ਸਤਿ ਸ੍ਰੀ ਅਕਾਲ, ਦੇਖਦੇ ਰਹੋ ਜੀ ਇਹ Rattan TV channel ਤੇ ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਅਤੇ ਲਾਈਕ ਤੇ ਸ਼ੇਅਰ ਕਰਨਾ ਜੀ। ਸਾਰਿਆਂ ਦਾ ਧੰਨਵਾਦ, ਸਤਿ ਸ੍ਰੀ ਅਕਾਲ। ਸੋ ਜੀ ਸਾਡੇ ਸਾਥੀ ਨੂੰ ਵੀ ਸਨਮਾਨਿਤ ਕੀਤਾ ਹੈ ਪੰਡਤ ਜੀ ਨੇ। पंडित जी, बहुत बहुत धन्यवाद आपका।
धन्यवाद जी आपका।
ਜੈ ਮਾਤਾ ਦੀ।
माता।
ਸੋ ਤੁਸੀਂ ਦੇਖ ਸਕਦੇ ਹੋ ਮੰਦਰ ਦਾ ਅੰਦਰਲਾ ਦ੍ਰਿਸ਼। ਧੰਨਵਾਦ ਜੀ। ਸੋ ਪੰਡਤ ਜੀ ਵੱਲੋਂ ਸਾਨੂੰ ਵੀ ਸਨਮਾਨ ਕੀਤਾ ਗਿਆ ਹੈ।
देवी प्रपन्नार्थ।
ਸੋ ਜੀ ਪੰਡਤ ਜੀ ਵੱਲੋਂ ਸਾਨੂੰ ਸਨਮਾਨ ਵੀ ਕੀਤਾ ਗਿਆ ਹੈ। ਬਹੁਤ ਬਹੁਤ ਧੰਨਵਾਦ ਜੀ ਪੰਡਤ ਜੀ। ਜੈ ਮਾਤਾ ਦੀ।